ਹੈਲੋ ਜੀ, ਗੁੱਡ ਮਾਰਨਿੰਗ। ਸੋ ਅੱਜ ਹੈ ਫਸਟ ਜਨ ਦੋ ਹਜ਼ਾਰ ਪੱਚੀ, ਤਾਂ ਸਾਰਿਆਂ ਨੂੰ Happy New Year to all my YouTube family। ਤੇ ਤੁਹਾਡੇ ਲਈ ਇਹ ਸਾਲ ਖੁਸ਼ੀਆਂ ਭਰਿਆ ਹੋਵੇ, ਤੁਸੀਂ ਦਿਨ ਦੁੱਗੀਆਂ ਦੁੱਗਣੀ ਰਾਤ ਚੌਗਣੀ ਕਰੋ। ਤਾਂ ਆਪਾਂ ਬਣਾਈ ਆ ਅੱਜ ਖੀਰ ਨਿਊ ਈਅਰ ਤੇ। ਸੋ ਹੋਰ ਮੈਂ ਕੀ ਕੀ ਬਣਾਇਆ ਤੁਹਾਨੂੰ ਦਿਖਾਵਾਂਗੀ, ਤੇ ਬਣੇ ਰਹੋ ਮੇਰੇ ਨਾਲ। ਤਾਂ ਸਾਡੀ ਖੀਰ ਹਲੇ ਬਣ ਰਹੀ ਆ, ਥੋੜਾ ਟਾਈਮ ਹੋਰ ਲੱਗੂਗਾ ਹਲੇ, ਤੇ ਬਣੇ ਰਹੋ ਜੀ ਮੇਰੇ ਨਾਲ ਤੁਸੀਂ ਸਾਰੇ। ਇੱਧਰ ਆਪਾਂ ਬਣਾਵਾਂਗੇ ਫ੍ਰੈਂਚ ਫਰਾਈਜ਼। ਤਾਂ ਮੈਂ ਆਲੂ ਚਾਰ ਲਏ ਸੀ, ਤੁਸੀਂ ਜਿੰਨੇ ਵੀ ਲੈਣਾ ਚਾਹੋ ਲੈ ਸਕਦੇ ਹੋ। ਤੇ ਆਪਾਂ ਆਲੂਆਂ ਨੂੰ ਦੇਖੋ ਇਸ ਸ਼ੇਪ ਵਿੱਚ ਕੱਟ ਲਿਆ ਹੈ। ਤੇ ਹੁਣ ਆਪਾਂ ਇੱਧਰ ਪਾਣੀ ਵੀ ਗਰਮ ਹੋ ਗਿਆ ਸਾਡਾ, ਤੇ ਇਹਨੂੰ ਆਪਾਂ ਦੋ ਤਿੰਨ ਉਬਾਲੇ ਲਗਾਵਾਂਗੇ ਵਿੱਚ ਪਾ ਕੇ ਆਲੂਆਂ ਨੂੰ। ਇਹਦੇ ਵਿੱਚ ਆਪਾਂ ਪਾ ਦਾਂਗੇ ਨਮਕ, ਤੇ ਇਸ ਨੂੰ ਆਪਾਂ ਮਿਕਸ ਕਰ ਲੈਂਦੇ ਆ। ਦੋ ਤਿੰਨ ਦੋ ਤਿੰਨ ਹੀ ਉਬਾਲੇ ਦਵਾਉਣੇ ਆ ਆਪਾਂ ਇਹਨੂੰ, ਤੇ ਫਿਰ ਗੈਸ ਨੂੰ ਬੰਦ ਕਰ ਦੇਣਾ ਔਰ ਆਲੂਆਂ ਨੂੰ ਕੱਢ ਲੈਣਾ ਆ। ਤਾਂ ਗਾਇਸ, ਜਦ ਤੱਕ ਸਾਡੇ ਆਲੂ ਹੋ ਰਹੇ ਆ, ਤਦ ਤੱਕ ਆਪਾਂ ਬਣਾਵਾਂਗੇ ਗੋਭੀ ਦੇ ਪਕੌੜਿਆਂ ਲਈ ਬੈਟਰ। ਤਾਂ ਇੱਧਰ ਅਸੀਂ ਬੇਸਨ ਲਿਆ ਹੈ, ਇਹਦੇ ਵਿੱਚ ਪਾਵਾਂਗੇ ਹਰੀ ਮਿਰਚ, ਤੇ ਹਰੀ ਮਿਰਚ ਨਾਲ ਹੀ ਟੇਸਟ ਆਉਂਦਾ ਹੈ ਪਕੌੜਿਆਂ ਦਾ। ਤੇ ਵਿੱਚ ਪਾਵਾਂਗੇ ਆਪਾਂ ਗਰਮ ਮਸਾਲਾ ਇੱਕ ਚਮਚ, ਨਮਕ ਟੇਸਟ ਦੇ ਅਨੁਸਾਰ, ਔਰ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ, ਨਾਲ ਹੀ ਪਾ ਦਾਂਗੇ ਹਲਦੀ ਪਾਊਡਰ। ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਆਪਾਂ ਹੁਣ ਇਹਦੇ ਵਿੱਚ ਪਾਣੀ ਪਾ ਕੇ ਇਹਦਾ ਘੋਲ ਬਣਾਉਂਦੇ ਆ। ਸੋ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ ਜੀ, ਤਾਂ ਚੰਗਾ ਜਿਹਾ ਇਹਦਾ ਸੌਫਟ ਜਿਹਾ ਬੈਟਰ ਬਣਾਵਾਂਗੇ। ਸੋ ਦੇਖੋ ਜੀ, ਬਹੁਤ ਹੀ ਵਧੀਆ ਬੈਟਰ ਬਣ ਕੇ ਤਿਆਰ ਹੈ ਸਾਡਾ। ਇਹਦੇ 'ਚ ਆਪਾਂ ਬਣਾਵਾਂਗੇ ਗੋਭੀ ਦੇ ਪਕੌੜੇ, ਤਾਂ ਬਣੇ ਰਹੋ ਮੇਰੇ ਨਾਲ। ਤਦ ਤੱਕ ਆਪਾਂ ਉੱਪਰੋਂ ਪਾਲਕ ਤੋੜ ਕੇ ਲੈ ਕੇ ਆਉਂਦੇ ਆ, ਧਨੀਆ ਔਰ ਪਾਲਕ। ਤੇ ਇੱਧਰ ਸਾਡੇ ਆਲੂ ਵੀ ਹੋ ਗਏ, ਦੋ ਤਿੰਨ ਉਬਾਲ ਆ ਗਏ, ਤਾਂ ਹੁਣ ਆਪਾਂ ਗੈਸ ਨੂੰ ਬੰਦ ਕਰ ਜਾਂਦੇ ਆ। ਤਦ ਤੱਕ ਆਪਾਂ ਪਹਿਲਾਂ ਲੈ ਕੇ ਆਉਂਦੇ ਧਨੀਆ ਔਰ ਪਾਲਕ। ਪਹਿਲਾਂ ਆਪਾਂ ਨਾ ਆਲੂਆਂ ਨੂੰ ਕੱਢ ਜਾਂਦੇ ਆ, ਫਿਰ ਲੈ ਕੇ ਆਉਂਦੇ ਆ ਧਨੀਆ ਔਰ ਪਾਲਕ, ਤਦ ਤੱਕ ਠੰਡੇ ਹੋ ਜਾਣਗੇ ਸਾਡੇ ਆਲੂ। ਸੋ ਸਾਰੇ ਆਲੂ ਆਪਾਂ ਕੱਢ ਲਏ ਆ ਤੇ ਇਹਨਾਂ ਨੂੰ ਥੋੜਾ ਠੰਡੇ ਹੋਣ ਦਿੰਦੇ ਆ ਆਪਾਂ। ਤਾਂ ਚਲੋ ਫਿਰ ਆਪਾਂ ਉੱਪਰ ਚੱਲਦੇ ਛੱਤ ਤੇ। ਸੋ ਆਪਾਂ ਪਹੁੰਚ ਗਏ ਹਾਂ ਜੀ ਛੱਤ ਤੇ ਧਨੀਆ ਔਰ ਪਾਲਕ ਲੈਣ ਲਈ। ਇੱਧਰ ਦੇਖੋ ਬੈਂਗਣ ਕਿੰਨਾ ਸੋਹਣਾ ਹੋਇਆ ਹੈ ਬੂਟਾ ਸਾਡੇ। ਤੇ ਚਲੋ ਫਿਰ ਆਪਾਂ ਤੋੜਦੇ ਹਾਂ ਸਭ ਤੋਂ ਪਹਿਲਾਂ ਪਾਲਕ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਪਕੌੜੇ ਬਣਾਵਾਂਗੇ ਪਾਲਕ ਦੇ।
ਸੋ ਇਸ ਤਰ੍ਹਾਂ ਆਪਾਂ ਪਾਲਕ ਤੋੜ ਲਈ ਹੈ ਜੀ। ਦੇਖਣ ਨੂੰ ਇਹ ਬਹੁਤ ਥੋੜੀ ਲੱਗ ਰਹੀ ਹੈ, ਪਰ ਜਦੋਂ ਪਕੌੜੇ ਬਣਾਵਾਂਗੀ ਤਾਂ ਦੇਖਣਾ ਫਿਰ ਤੁਸੀਂ ਕਿੰਨੇ ਪਕੌੜੇ ਬਣਨਗੇ ਇਹਦੇ। ਤੇ ਹੁਣ ਆਪਾਂ ਧਨੀਆ ਵੀ ਤੋੜ ਲੈਂਦੇ ਆ। ਦੇਖੋ ਧਨੀਆ ਵੀ ਕਿੰਨਾ ਸੋਹਣਾ ਹੋਇਆ ਆ। ਤੇ ਫਿਰ ਹੁਣ ਆਪਾਂ ਧਨੀਆ ਧਨੀਆ ਤੋੜ ਕੇ ਚੱਲਦੇ ਆ ਨੀਚੇ। ਉੱਪਰ ਦਾ ਵੀ ਵਿਊ ਦੇਖ ਲਓ ਜੀ, ਮੌਸਮ ਅੱਜ ਕਿਵੇਂ ਦਾ ਆ। ਤੇ ਇੱਧਰ ਸਾਡੇ ਉਹ ਪਿੱਛੇ ਉਹ ਮੰਦਿਰ ਹੈ, ਇਹਦੀ ਆਵਾਜ਼ ਆਉਂਦੀ ਰਾਤ ਨੂੰ ਜਦੋਂ ਮੈਂ ਲਾਈਵ ਕਰਦੀ ਹਾਂ। ਸੋ ਗਾਇਜ਼, ਮੈਂ ਪਾਲਕ ਔਰ ਧਨੀਏ ਨੂੰ ਧੋ ਲਿਆ ਹੈ, ਤੇ ਇੱਧਰ ਸਾਡੇ ਆਲੂ ਵੀ ਠੰਡੇ ਹੋ ਗਏ ਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅਰਾਰੋਟ। ਤੇ ਜੇ ਤੁਸੀਂ ਇਹਨੂੰ ਕਲਰਫੁਲ ਬਣਾਉਣਾ ਤਾਂ ਇਹਦੇ ਵਿੱਚ ਕਲਰ ਵੀ ਪਾ ਸਕਦੇ ਹੋ, ਤੇ ਮੈਂ ਇਹਨੂੰ ਇਦਾਂ ਹੀ ਸਿੰਪਲੀ ਬਣਾਵਾਂਗੀ। ਤੇ ਅਰਾਰੋਟ ਪਾ ਕੇ ਆਪਾਂ ਇਹਨੂੰ ਇਦਾਂ ਮਿਲਾ ਲੈਂਦੇ ਆ। ਤੇ ਬਣੇ ਰਹੋ ਜੀ ਤੁਸੀਂ ਮੇਰੇ ਨਾਲ। ਸੋ ਗਾਇਜ਼, ਇੱਧਰ ਆਇਲ ਗਰਮ ਹੋ ਚੁੱਕਿਆ, ਤਾਂ ਹੁਣ ਆਪਾਂ ਇਹਦੇ ਵਿੱਚ ਫ੍ਰੈਂਚ ਫਰਾਈਜ਼ ਪਾਵਾਂਗੇ, ਫਰਾਈ ਕਰਾਂਗੇ ਇਹਨਾਂ ਨੂੰ। ਗਾਇਜ਼, ਇਹਨੂੰ ਆਪਾਂ ਨਾ ਪਹਿਲਾਂ ਹਾਫ ਹੀ ਕਰਾਂਗੇ ਫਰਾਈ, ਤੇ ਇਹਨੂੰ ਆਪਾਂ ਦੁਬਾਰਾ ਫਿਰ ਤੋਂ ਫਰਾਈ ਕਰਾਂਗੇ, ਕਿਉਂਕਿ ਹਾਫ ਫਰਾਈ ਕਰਨ ਦੇ ਨਾਲ ਇਹ ਬਹੁਤ ਹੀ ਕ੍ਰਿਸਪੀ ਬਣਦੇ ਆ ਦੁਬਾਰਾ ਆਪਾਂ ਜਦੋਂ ਫਰਾਈ ਕਰਦੇ ਆ। ਇਸ ਲਈ ਆਪਾਂ ਇਹਨੂੰ ਪਹਿਲਾਂ ਕੱਢ ਲੈਂਦੇ ਆ, ਦੁਬਾਰਾ ਫਿਰ ਤੋਂ ਫਰਾਈ ਕਰਾਂਗੇ ਇਹਨਾਂ ਨੂੰ। ਤਾਂ ਆਪਾਂ ਇੱਧਰ ਫ੍ਰੈਂਚ ਫਰਾਈਜ਼ ਹਾਫ ਫਰਾਈ ਕਰਕੇ ਕੱਢ ਲਏ ਆ, ਤਾਂ ਹੁਣ ਆਪਾਂ ਬਣਾਵਾਂਗੇ ਪਕੌੜੇ। ਤਾਂ ਫਿਰ ਉਸ ਤੋਂ ਬਾਅਦ ਆਪਾਂ ਫੁੱਲ ਫਰਾਈ ਕਰਾਂਗੇ ਇਹਨਾਂ ਨੂੰ। ਤੇ ਆਪਾਂ ਗੋਭੀ ਇੱਥੇ ਕੱਟ ਲਈ ਸੀ, ਦੇਖ ਲਓ ਇਸ ਤਰ੍ਹਾਂ। ਤੇ ਹੁਣ ਆਪਾਂ ਪਹਿਲਾਂ ਬਣਾਵਾਂਗੇ ਗੋਭੀ ਦੇ ਪਕੌੜੇ। ਸੋ ਗਾਇਜ਼, ਇਸੇ ਤਰ੍ਹਾਂ ਹਲਵਾਈ ਵੀ ਇਸੇ ਤਰ੍ਹਾਂ ਕਰਦੇ ਆ, ਪਹਿਲਾਂ ਉਹ ਹਾਫ ਫਰਾਈ ਕਰਕੇ ਇਹਨਾਂ ਨੂੰ ਕੱਢਦੇ ਆ, ਤਦ ਹੀ ਬਹੁਤ ਜ਼ਿਆਦਾ ਕ੍ਰਿਸਪੀ ਹੁੰਦੇ ਆ ਉਹਨਾਂ ਦੇ ਪਕੌੜੇ। ਤਾਂ ਤੁਸੀਂ ਵੀ ਇਸ ਤਰ੍ਹਾਂ ਕਰਕੇ ਜ਼ਰੂਰ ਦੇਖੋ। ਸੋ ਗਾਇਜ਼, ਇੱਕ ਹੱਥ 'ਚ ਮੇਰੇ ਫੋਨ ਹੈ ਤਾਂ ਦੂਜੇ ਨਾਲ ਮੈਂ ਪਕੌੜੇ ਬਣਾ ਰਹੀ ਹਾਂ, ਦੇਖੋ। ਤੇ ਆਪਾਂ ਗੋਭੀ ਨੂੰ ਪਾ ਦਿੰਦੇ ਇਦਾਂ, ਤੇ ਗੋਭੀ ਦੇ ਪਕੌੜੇ ਵੀ ਬਹੁਤ ਟੇਸਟੀ ਬਣਦੇ ਆ। ਤੇ ਅੱਜ ਨਿਊ ਈਅਰ ਸੀ, ਇਸ ਕਰਕੇ ਮੈਂ ਇਹ ਸਭ ਬਣਾ ਰਹੀ ਹਾਂ ਤੇ ਨਾਲ ਤੁਹਾਨੂੰ ਸ਼ੇਅਰ ਵੀ ਕਰਾਂਗੀ ਸਾਰੀ ਕਿਵੇਂ ਬਣਾਏ ਆ। ਤੇ ਦੇਖਦੇ ਰਹੋ ਤੁਸੀਂ, ਬਣੇ ਰਹੋ ਮੇਰੇ ਨਾਲ। ਸੋ ਗਾਇਜ਼, ਗੋਭੀ ਦੇ ਪਕੌੜਿਆਂ ਨੂੰ ਵੀ ਆਪਾਂ ਕੱਚੇ ਹੀ ਕੱਢਾਂਗੇ ਪਹਿਲਾਂ, ਥੋੜਾ ਹੀ ਪਕਾ ਕੇ ਤਾਂ ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਆਪਾਂ ਕਰਾਂਗੇ ਫਰਾਈ ਬਾਅਦ ਚ ਤੇ ਫੁੱਲ ਫਰਾਈ। ਦੇਖੋ, ਗੋਭੀ ਦੇ ਪਕੌੜੇ ਵੀ ਮੈਂ ਹਾਫ ਫਰਾਈ ਕਰਕੇ ਕੱਢ ਲਏ ਆ ਤੇ ਹੁਣ ਆਪਾਂ ਬਣਾਵਾਂਗੇ ਪਾਲਕ ਦੇ। ਤੇ ਦੇਖੋ, ਪਾਲਕ ਦਾ ਆਪਾਂ ਇੱਕ ਪੱਤਾ ਲੈਣਾ ਇਸ ਤਰ੍ਹਾਂ ਤੇ ਇਹਨੂੰ ਆਪਾਂ ਬਣਾਵਾਂਗੇ ਬੇਸਨ ਲਗਾ ਕੇ। ਤਾਂ ਇਸ ਤਰ੍ਹਾਂ ਆਪਾਂ ਇਹਨੂੰ ਬੇਸਨ ਲਗਾ ਕੇ ਪਾਲਕ ਦੇ ਪਕੌੜੇ ਬਣਾਵਾਂਗੇ ਇਸ ਤਰ੍ਹਾਂ। ਸਾਰੇ ਮੈਂ ਇਸ ਤਰ੍ਹਾਂ ਬਣਾਉਣੀ ਆ। ਸੋ ਗਾਇਜ਼, ਇਸ ਤਰ੍ਹਾਂ ਆਪਾਂ ਪਾਲਕ ਦੇ ਪਕੌੜੇ ਬਣਾਏ ਆ। ਤੇ ਦੇਖੋ, ਇੱਧਰ ਪਾਲਕ ਹਲੇ ਪਈ ਵੀ ਆ ਤੇ ਇੱਧਰ ਆਪਾਂ ਇੰਨੇ ਬਣਾ ਵੀ ਲਏ ਆ। ਤੇ ਤੁਹਾਨੂੰ ਮੈਂ ਕਿਹਾ ਸੀ ਕਿ ਥੋੜੀ ਜਿਹੀ ਪਾਲਕ ਹੈ, ਇਹਦੇ ਪਕੌੜੇ ਬਹੁਤ ਬਣਨਗੇ। ਤੇ ਦੇਖੋ, ਬਹੁਤ ਹੀ ਕ੍ਰਿਸਪੀ ਕ੍ਰਿਸਪੀ ਬਣਦੇ ਆ। ਇਹਨੂੰ ਆਪਾਂ ਹਾਫ ਨਹੀਂ, ਇਹਨੂੰ ਆਪਾਂ ਫੁੱਲ ਫਰਾਈ ਹੀ ਕਰਾਂਗੇ। ਇਹਨੂੰ ਆਪਾਂ ਪਕਾ ਕੇ ਹੀ ਕੱਢਾਂਗੇ। ਦੇਖੋ, ਬਰਾਊਨ ਹੋਣ ਲੱਗ ਗਏ ਆ। ਸੋ ਗਾਇਸ, ਸਾਡੇ ਪਾਲਕ ਦੇ ਪਕੌੜੇ ਬਣ ਚੁੱਕੇ ਆ ਤੇ ਦੇਖੋ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ। ਤੁਹਾਨੂੰ ਚੱਕ ਕੇ ਦਿਖਾਣੀ ਕਿ ਆਵਾਜ਼ ਇਹਦੀ ਕਿੱਦਾਂ ਆ। ਦੇਖੋ, ਬਹੁਤ ਹੀ ਕ੍ਰਿਸਪੀ ਬਣਦੇ ਆ ਇਸ ਤਰ੍ਹਾਂ ਪਾਲਕ ਦੇ ਪਕੌੜੇ। ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰੋ। ਗਾਇਜ਼, ਹੁਣ ਆਪਾਂ ਆਪਣਾ ਫਰਾਈ ਫੁੱਲ ਫਰਾਈ ਕਰਾਂਗੇ ਇਹਨਾਂ ਨੂੰ। ਤਾਂ ਦੇਖਿਓ ਤੁਸੀਂ ਕਿੰਨੇ ਕ੍ਰਿਸਪੀ ਬਣਨਗੇ ਇਹ ਸਾਡੇ ਫ੍ਰੈਂਚ ਫਰਾਈਜ਼। ਸੋ ਗਾਇਜ਼, ਇੱਧਰ ਆਪਾਂ ਬਣਾਵਾਂਗੇ ਪੈਰੀ ਪੈਰੀ ਮਸਾਲਾ ਉਹਦੇ ਤੇ ਪਾਉਣ ਲਈ ਆਪਣੇ ਫ੍ਰੈਂਚ ਫਰਾਈਜ਼ ਤੇ। ਤੇ ਇੱਧਰ ਆਪਾਂ ਲਿਆ ਹੈਗਾ ਆ ਆਮਚੂਰਨ, ਇੱਧਰ ਨਮਕ, ਇੱਧਰ ਲਈ ਕਾਲੀ ਮਿਰਚ ਥੋੜੀ ਜਿਹੀ, ਇੱਧਰ ਲਈ ਆ ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਇੱਧਰ ਲਿਆ ਆ ਆਪਾਂ ਕਾਲਾ ਨਮਕ। ਤੇ ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਸੋ ਗਾਇਜ਼, ਦੇਖੋ, ਫ੍ਰੈਂਚ ਫਰਾਈ ਸਾਡੇ ਗੋਲਡਨ ਬਰਾਊਨ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ ਹੁਣ। ਇਸੇ ਤਰ੍ਹਾਂ ਆਪਾਂ ਪਕੌੜਿਆਂ ਨੂੰ ਵੀ ਫਰਾਈ ਕਰ ਲੈਂਦੇ ਆ ਦੁਬਾਰਾ ਤੋਂ। ਸੋ ਗਾਇਜ਼, ਜਦ ਤੱਕ ਸਾਡੇ ਪਕੌੜੇ ਹੁੰਦੇ ਤਾਂ ਆਪਾਂ ਫ੍ਰੈਂਚ ਫਰਾਈਜ਼ ਦੇ ਉੱਪਰ ਪੈਰੀ ਪੈਰੀ ਮਸਾਲਾ ਪਾਵਾਂਗੇ ਜਿਹੜਾ ਆਪਾਂ ਬਣਾਇਆ ਸੀ। ਦੇਖੋ, ਇਸੇ ਤਰ੍ਹਾਂ ਰੈਸਟੋਰੈਂਟ 'ਚ, ਹੋਟਲ 'ਚ, ਬਾਹਰ ਰੇਹੜੀਆਂ ਤੇ ਉਹ ਵੀ ਇਸੇ ਤਰ੍ਹਾਂ ਬਣਾਉਂਦੇ ਆ। ਤੇ ਇਹ ਮਸਾਲਾ ਤੁਸੀਂ ਪਕੌੜਿਆਂ ਤੇ ਵੀ ਪਾ ਸਕਦੇ ਹੋ। ਤੇ ਦੇਖੋ, ਇਹਦੇ ਨਾਲ ਕਲਰ ਵੀ ਆ ਗਿਆ ਔਰ ਦੇਖੋ ਫ੍ਰੈਂਚ ਫਰਾਈਜ਼ ਕਿੰਨੇ ਕ੍ਰਿਸਪੀ ਆ। ਦਿਖ ਰਿਹਾ ਤੁਹਾਨੂੰ, ਸੁਣ ਰਿਹਾ ਹੋਣਾ ਆਵਾਜ਼।
ਤਾਂ ਚਲੋ ਜੀ, ਪਕੌੜੇ ਵੀ ਸਾਡੇ ਹੋ ਗਏ ਆ ਕ੍ਰਿਸਪੀ ਕ੍ਰਿਸਪੀ, ਤੇ ਇੱਧਰ ਸਾਡੀ ਬਣ ਰਹੀ ਹੈ ਚਾਹ। ਤੇ ਹੁਣ ਤੁਹਾਨੂੰ ਆਪਾਂ ਮਿਲਦੇ ਆ ਪਕੌੜੇ ਔਰ ਚਾਹ ਸਰਵ ਕਰਕੇ। ਗਾਇਸ, ਦੇਖੋ ਜੀ, ਸਾਡੇ ਪਕੌੜੇ ਰੈਡੀ ਆ। ਇੱਧਰ ਹੈਗੇ ਆ ਪਾਲਕ ਵਾਲੇ, ਇਹ ਜਿਹੜੇ ਆਪਾਂ ਬਣਾਏ ਸੀ, ਦੇਖੋ ਕਿੰਨੇ ਕ੍ਰਿਸਪੀ ਬਣੇ ਆ। ਤੇ ਇਹ ਹੈਗੇ ਨੇ ਗੋਭੀ ਦੇ ਪਕੌੜੇ, ਤੇ ਇੱਧਰ ਹੈਗੇ ਫਰੈਂਚ ਫਰਾਈਜ਼, ਤੇ ਬਹੁਤ ਹੀ ਕ੍ਰਿਸਪੀ ਬਣੇ ਆ। ਤੇ ਇੱਧਰ ਹੈਗੀ ਕੋਕ, ਬੱਚਿਆਂ ਨੇ ਕੋਕ ਪੀਣੀ ਹੈ ਨਾਲ, ਤੇ ਆਪਣੇ ਹਰੀ ਚਟਨੀ ਤੇ ਮਿੱਠੀ ਚਟਨੀ, ਤੇ ਨਾਲ ਹੈਗੀ ਚਾਹ। ਆਪਾਂ ਚਾਹ ਨਾਲ ਖਾਵਾਂਗੇ। ਸੋ ਤੁਸੀਂ ਵੀ ਖਾਣੇ ਆ ਤਾਂ ਆ ਜਾਓ। ਤਾਂ ਤੁਹਾਨੂੰ ਅੱਜ ਦੀ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ, ਜ਼ਰੂਰ ਦੱਸਣਾ, ਔਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਸੋ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you. Last ਵਿੱਚ ਫਿਰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। Bye bye, thank you.